ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਅੱਜ ਡਿਨਰ ਸੈੱਟ ਮੰਗਾਇਆ, ਡਿਨਰ ਟੇਬਲ ਤੇ ਕੁਰਸੀਆਂ ਮੰਗਾਈਆਂ ਨੇ ਤੇ ਡਿਨਰ ਸੈੱਟ ਵੀ ਮੰਗਾਇਆ ਨਾਲ, ਡਿਨ ਡਾਇਨ ਡਾਈਨਿੰਗ ਟੇਬਲ। ਉਹ ਬਸ ਦਿਮਾਗ 'ਚੋਂ ਡਿਨਰ ਸੈੱਟ ਲਿਆਂਦਾ ਨਾ, ਦਿਮਾਗ 'ਚੋਂ ਡਿਨਰ ਸੈੱਟ ਹੀ ਚੱਲੀ ਗਿਆ। ਠੀਕ ਹੈ, ਆਹ ਡਾਈਨਿੰਗ ਟੇਬਲ ਤੇ ਆਹ ਅਲਮਾਰੀ ਇਹ ਮੰਗਾਈ ਹੈ। ਤੇ ਇੱਕ ਵਾਰ ਦੇਖ ਕੇ ਦੱਸੋ, ਵਰਸਾਚੇ ਦਾ ਲੋਗੋ ਲੱਗਿਆ ਹੋਇਆ ਹੈ। ਬਾਕੀ ਇਹ ਸਭ ਕੁਝ ਬਣ ਜਾਂਦਾ ਇੰਡੀਆ 'ਚ। ਤੇ ਇਹ ਲੈ ਕੇ ਆਏ ਆ ਤੇ ਕੁਰਸੀਆਂ। ਤੇ ਉਧਰ ਸਾਡੇ ਚੱਲ ਰਿਹਾ ਕੰਮ ਆਪਣਾ ਟਾਈਲਾਂ ਦਾ ਤੇ ਪਲੱਸ ਟਾਇਲਟ ਦੀ ਜਿਹੜੀ ਸੈਂਟਰੀ ਹੈ ਉਹਦਾ ਕੰਮ ਚੱਲ ਰਿਹਾ। ਤੇ ਆਪਾਂ ਉਧਰ ਚੱਲਦੇ ਹਾਂ ਤੇ ਦੇਖਦੇ ਹਾਂ ਉੱਥੇ ਕੀ ਚੱਲ ਰਿਹਾ। ਪਲੰਬਰ ਸਾਹਿਬ ਅੱਜ ਕਾਫੀ ਦਿਨਾਂ ਬਾਅਦ ਆਏ ਹੋਏ ਨੇ। ਤੇ ਇੱਧਰ ਡਾਊਨ ਸੀਲਿੰਗ ਹੋ ਰਹੀ ਹੈ। ਹੋਰ ਕੀ ਹਾਲ ਚਾਲ ਨੇ? ਵਧੀਆ। ਆਹ ਡਾਊਨ ਸੀਲਿੰਗ ਹੋ ਰਹੀ ਹੈ, ਇਹ ਵੀ ਕੰਮ ਨਿਬੜੀ ਜਾ ਰਿਹਾ ਹੌਲੀ ਹੌਲੀ। ਪੂਰਾ ਗਾਹ ਪਿਆ ਹੋਇਆ। ਤੇ ਆਹ ਚੱਲਦਾ, ਇਹ ਚੱਲ ਰਿਹਾ ਟਾਈਲਾਂ ਦਾ ਕੰਮ ਤੇ ਆਹ ਹੋ ਰਿਹਾ ਪਲੰਬਿੰਗ ਦਾ ਕੰਮ ਇੱਥੇ। ਇਹ ਕੰਮ ਵੀ ਪੂਰਾ ਗਿਣਤੀ ਮਿਣਤੀ ਵਾਲਾ ਹੈ ਨਾ।
ਪੂਰਾ ਜੀ।
ਇਹ ਇਹਨਾਂ ਨੀਵਾਂ ਜਿਹਾ ਲੱਗੂਗਾ, ਇਹ ਥੋੜ੍ਹਾ ਹੋਰ ਉੱਚਾ ਹੋਊਗੀ। ਐਂ ਇੰਨੀ ਕੀ ਲੱਗਦੀ ਹੁੰਦੀ ਹੈ ਇਹ ਸਾਈਜ਼?
ਇਹ ਲੱਗੂ।
ਇੰਨੀ ਲੱਗੂ?
ਹਾਂ, ਸੀਟ ਇਹ ਉੱਪਰ ਉੱਪਰ ਜਾਊਗੀ ਸਾਰੀ।
ਅੱਛਾ, ਉਹ ਸੀਟ ਉੱਪਰ ਹੁੰਦੀ ਹੈ, ਹੈਂ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਜ਼ਿੰਦਗੀ 'ਚ ਪਹਿਲੀ ਵਾਰ ਇਹ ਸੀਟਾਂ 'ਤੇ ਲਵਾਉਣ ਲੱਗੇ ਆ।
ਮਾਰ ਦੂੰਗਾ ਮਿਸਤਰੀ ਸਿੱਧੀ ਆ।
ਥੋੜ੍ਹਾ ਜਿਹਾ ਮੂੰਹ ਇਹਦਾ ਇੱਧਰ ਨੂੰ ਲੱਗਦਾ, ਦੇਖ ਲਓ ਚੈੱਕ ਕਰਕੇ।
ਸਾਹ ਟੋਟਾ ਜਿਹਾ ਪਿਆ ਜੀ, ਕੱਚਾ ਵੱਢਿਆ ਹੋਇਆ।
ਇਹਦਾ
ਹੈਂ ਜੋਦੇ, ਮੂੰਹ ਥੋੜ੍ਹਾ ਜਿਹਾ ਐਂ ਨੂੰ ਇੱਧਰ ਨੂੰ ਲੱਗਦਾ ਸਾਡੇ ਕਨੀ ਨੂੰ।
ਬਸ ਇੱਧਰ ਜੀ।
ਸਾਹਮਣੇ ਖੜ ਕੇ ਦੇਖੋ ਜੀ, ਟੇਢੀ ਕਰਕੇ ਲੱਗਦਾ।
ਠੀਕ ਹੈ ਜੀ, ਸਾਹਮਣੇ ਖੜ ਕੇ ਦੇਖੋ।
ਸਾਹਮਣੇ ਖੜ ਕੇ ਦੇਖੀਏ।
ਹਾਂਜੀ।
ਹਾਂ, ਲੱਗਦਾ ਥੋੜ੍ਹਾ ਜਿਹਾ ਮੂੰਹ ਇੱਧਰ ਨੂੰ।
ਲਿਆ ਵੀ ਉਹ ਉੱਪਰ।
ਇਹ ਠੀਕ ਹੈ, ਬਾਕੀ ਤੁਸੀਂ ਦੇਖ ਲਓ ਇੱਕ ਵਾਰ ਨਾ ਚੈੱਕ ਕਰਕੇ ਵੀ ਸਾਲਾ ਸਹੀ ਹੈ ਕਿਵੇਂ ਆ।
ਬਸ ਸਹੀ ਹੈ।
ਠੀਕ ਹੈ ਜੀ।
ਲਿਆ ਵੀ ਦੇਖ, ਉਹਦਾ ਪਾਸਾ ਵੱਲ ਵੀ।
ਲਿਆ ਮੈਂ ਸੀਟ।
ਹਾਂ, ਨਾਲੇ ਰਾਵੜਾ ਦੇ ਦੇ।
ਤੇ ਆਹ ਵਾਲੀ ਪਾਈਪ ਵੀ ਆਪਾਂ ਨੇ ਅੰਡਰਗਰਾਉਂਡ ਕਰਾਤੀ, ਜਿਹੜੀ ਆਪਣਾ ਵਾਸ਼ ਬੇਸਿਨ ਵਾਲੀ ਹੁੰਦੀ ਹੈ।
ਰਾਵੜ ਹੈਗੀ ਹੈ, ਰਾਵੜ।
ਹਾਂ ਜੀ,
ਲਓ ਜੀ, ਅੱਜ ਦੇਖਦੇ ਹਾਂ ਆਪਾਂ। ਹੈਵੀ ਬਹੁਤ ਹੈ ਇਹ, ਮੈਂ ਕਹਿੰਦਾ ਵੀ ਤਸੱਲੀ ਕਰਾਤੀ ਚੱਕਣ ਲੱਗੇ।
ਪੂਰੀ ਹੈਗੀ। ਹੂੰ, ਤੂੰ ਹੀ ਨੂੰ ਪਤਾ ਲੱਗ ਗਿਆ।
ਹਾਂ, ਇੱਕ ਆ ਜਿਹੜਾ ਛੱਡਣ ਆਇਆ ਸੀ ਨਾ ਆਪਣੇ ਕੋਲ ਬੰਦਾ ਰੇਹੜੀ ਤੇ ਹੈ ਜੋਦੇ,
ਠੀਕ ਹੈ ਜੀ।
ਹਾਂਜੀ।
ਉਹਦਾ ਇੱਕ ਪੈਰ ਇੱਕ ਹੱਥ ਨਹੀਂ ਸੀ ਉਹਦਾ, ਉਹ ਬੰਦੇ ਨੇ ਇੱਕ ਹੱਥ ਨਾਲ ਚੱਕ ਲਿਆ ਉਹਨੇ।
ਅੱਛਾ ਜੀ।
ਮਿਸਤਰੀ ਇਹਦੇ ਥੱਲੇ ਛੱਡਣ ਨਹੀਂ।
ਜਦੋਂ ਉਹਨੇ ਚੱਕਿਆ, ਮੈਨੂੰ ਆਪਣੇ ਆਪ 'ਚ ਹੋਇਆ ਯਾਰ ਕਿ ਮੈਂ ਯਾਰ ਸਭ ਕੁਝ ਹੁੰਦੇ ਸੁੰਦੇ ਵੀ ਮੈਂ ਕਿਹਾ ਮੈਂ ਜ਼ੋਰ ਉਹੀ ਕਹਾਂ, ਫਿਰ ਮੈਂ ਵੀ ਚੱਕਿਆ ਜ਼ੋਰ ਮਾਰ ਕੇ, ਪਰ ਐਂ ਵੀ ਤਸੱਲੀ ਕਰਾਤੀ ਇਹਨੇ।
ਸਹੀ ਗੱਲ ਹੈ ਜੀ।
ਇਹ ਜਿਹੜਾ ਕੰਮ ਹੁੰਦਾ ਬੜਾ ਟੈਕਨੀਕਲ ਹੁੰਦਾ ਇਸ ਟਾਈਮ, ਬੜੀ ਟੈਕਨੀਕਲੀ ਇਹਨਾਂ ਨੇ ਸਾਰੀ ਗੱਲ ਕਰਨੀ ਹੁੰਦੀ ਆ। ਇਹ
ਲੈ ਧਾਰੇ ਇਹਦੇ ਥੱਲੇ ਕੀ ਕਰਦਾ
ਮੈਂ ਬਾਹਰੋਂ ਲੈ
ਲਿਆ
ਆਹ ਇਹ ਤਾਂ ਥੋੜੀ ਪਈ ਆ, ਦੇਖ ਲੈ ਇਹ ਰੱਖ ਕੇ
ਬਸ ਅੰਨੀ ਉੱਚੀ ਲੱਗੂ ਜੀ ਸੀਟ।
ਇੰਨੀ ਉੱਚੀ ਜਾਂ ਨੀਵੀਂ ਜਿਹੀ ਨਹੀਂ ਲੱਗਦੀ ਇਹ ਕਿ ਇੰਨੀ ਕੁ ਹੁੰਦੀ ਹੈ?
ਹਾਂਜੀ। ਨਾ, ਅੰਨੀ ਕਿਉਂ ਹੁੰਦੀ ਹੈ ਜੀ? ਅੰਨਾ ਫਾਸਾ ਜੀ ਆਪਣਾ।
ਅੱਛਾ,
ਇਹ ਦੇ ਦੇ ਮਾੜਾ ਜਿਹਾ।
ਜਿਹੜੀ ਆਪਾਂ ਦੂਸਰੀ ਦੂਸਰੀ ਲਾਉਂਦੇ ਜਿਹੜੀ ਥੱਲੇ ਮਤਲਬ ਜਿਹੜੀ ਥੱਲੇ ਸਪੋਰਟ ਨਾਲ ਲੱਗਦੀ ਨੇ, ਉਹ ਥੋੜ੍ਹੀ ਉੱਚੀ ਹੁੰਦੀ ਨੇ ਨਾ, ਕਿ ਇੰਨੀ ਹੁੰਦੀ ਨੇ ਉਹ ਵੀ?
ਕਿਵੇਂ ਜੀ?
ਜਿਹੜੀ ਆਪਾਂ ਦੂਈ ਲਾਉਂਦੇ ਆ ਪਿੱਛੇ ਨਾ, ਦੂਸਰੀ ਸਟੈਂਡਿੰਗ ਆਪਣੀ ਕੀ ਕਹਿੰਦੇ ਨੇ ਯਾਰ, ਜਿਹੜੀ ਥੱਲੇ ਲੱਗਦਾ ਸਪੋਰਟ ਜੀ, ਜਿਹੜੀ ਉੱਧਰ ਲੱਗੀ ਦੂਸਰੇ ਆਪਣੇ ਟੋਇਲਟ 'ਚ
ਸਟੈਂਡਿੰਗ। ਹਾਂਜੀ। ਸਤਾਰਾਂ ਰਹਿ ਜੂਗੀ।
ਟੈਂਕੀ ਵਾਲੀ,
ਹਾਂਜੀ।
ਉਹ ਵੀ ਇੰਨੀ, ਉਹਦਾ ਸਾਈਜ਼ ਥੋੜ੍ਹਾ ਉੱਚਾ ਨਹੀਂ ਹੁੰਦਾ ਕਿ ਇੰਨੀ ਹੁੰਦਾ?
ਅੰਨੀ ਹੁੰਦਾ ਜੀ, ਮਾੜੀ ਮੋਟੀ ਨੀਵੀਂ ਹੁੰਦੀ ਆ, ਉੱਚੀ ਨਹੀਂ ਹੁੰਦੀ ਜੀ।
ਇੰਨੀ ਹੁੰਦਾ। ਹਾਂ, ਠੀਕ ਹੈ, ਠੀਕ ਹੈ।
ਅੰਨਾ ਕੋ ਫਰਸ ਆ ਜੂਗਾ ਆਪਣਾ ਥੱਲੇ।
ਅੱਜ ਤਾਂ ਜੀ ਪਹਿਲੀ ਵਾਰ ਇਹ ਲਵਾਉਣ ਲੱਗੇ ਹਾਂ ਤੇ ਇਹ ਸਾਡਾ ਪਹਿਲਾ ਐਕਸਪੀਰੀਅੰਸ ਹੈ।
ਸਵਾ ਇੰਚੀ ਪਾਈਪ ਦਾ ਟੋਟਾ, ਤਿੰਨ ਇੰਚ ਦਾ ਇੱਕ ਐਲਬੋ।
ਅਸੀਂ ਆਪਣੇ ਹਿਸਾਬ ਨਾਲ ਚਲੋ ਸਾਡਾ ਪਲੰਬਰ ਬਾਈ ਕਹਿੰਦਾ ਸਾਨੂੰ ਪੂਰਾ ਆਸ਼ਵਾਸਨ ਦੇ ਰਿਹਾ ਵੀ ਤੁਸੀਂ ਬੇਫਿਕਰ ਰਹੋ, ਚੀਜ਼ ਪੂਰੀ ਰਹੂਗੀ ਵਧੀਆ। ਅਤੇ ਆਹ ਜਿਹੜਾ ਪੁਆਇੰਟ ਆ, ਅੱਜ ਕੱਲ੍ਹ ਵੈਸੇ ਟੰਕੀ ਲੱਗਦੀ ਆ ਉਰੇ, ਪਰ ਅਸੀਂ ਟੰਕੀ ਨਹੀਂ, ਬਾਈ ਨੇ ਕਿਹਾ ਵੀ ਇਹਦਾ ਨਾਲ ਤਾਂ ਕੋਸਟ ਵੀ ਘਟੂਗੀ ਅਤੇ ਇੱਧਰੋਂ ਸਿੱਧਾ ਦੱਬੋ, ਜਿੰਨੀ ਕੁ ਲੋੜ ਹੈ ਉਨਾ ਕੁ ਹੋ ਜਾਊਗਾ। ਅਤੇ ਆਪਾਂ ਸੈਟਿੰਗ ਇਹਦੇ ਪਾਣੀ ਦੀ ਸੈਟਿੰਗ ਵੀ ਹੋ ਜਾਂਦੀ ਹੈ ਇਹ 'ਚ, ਪਾਣੀ ਦੀ ਸੈਟਿੰਗ ਵੀ ਹੋ ਜਾਂਦੀ ਹੈ।
ਹਾਂਜੀ ਹਾਂ, ਹੁੰਦੀ ਹੈ ਜੀ।
ਜੇ ਆਪਾਂ ਨੂੰ ਲੱਗਦਾ ਕਿ ਪਾਣੀ ਥੋੜ੍ਹਾ ਜਿਹਾ ਰੱਖਣਾ, ਆਪਾਂ ਜ਼ਿਆਦਾ ਨਹੀਂ ਚਲਾਉਣਾ, ਤਾਂ ਨਾ ਜੇ ਦੱਬ ਕੇ ਰੱਖਾਂਗੇ, ਜਿੰਨਾ ਪਾਣੀ ਦੀ ਲੋੜ ਆ ਉਨੇ ਆਪਾਂ ਯੂਜ਼ ਕਰ ਸਕਦੇ ਹਾਂ। ਇੱਦਾਂ ਹੀ ਰਹੂਗਾ ਇਹ।
ਹਾਂਜੀ ਹਾਂ, ਖੋਲ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਜੇ ਟੈਂਕੀ ਦਾ ਹੁੰਦਾ ਤਾਂ ਟੈਂਕੀ ਦੀ ਕੋਸਟ ਅੱਡ ਹੋਣੀ ਸੀ ਨਾ।
ਹਾਂਜੀ।
ਠੀਕ ਹੈ। ਇਹ 'ਚ ਜੈਟ ਨਹੀਂ ਆਪਾਂ ਲੈ ਕੇ ਆਏ, ਐਂ ਆ ਗਏ ਆ ਫਿਲਹਾਲ ਆਪਾਂ, ਜੈਟ ਬਾਅਦ 'ਚ ਲੈ।
ਜੈਟ ਬਾਅਦ ਚ ਜਦੋਂ ਆਪਣੀ ਫਿਨਿਸ਼ਿੰਗ ਹੋਊਗੀ ਜੀ, ਟੂਟੀਆਂ ਲੱਗਣਗੀਆਂ ਉਦੋਂ ਸੀਟ ਫਿੱਟ ਹੋਊਗੀ, ਉਦੋਂ ਹੋਊ।
ਠੀਕ ਹੈ, ਠੀਕ ਹੈ। ਇੱਕ ਉਹ ਪੈਪ ਵਾਲੀ ਜਿਹੜੀ ਹੁੰਦੀ ਆ, ਉਹ ਵੀ ਲੱਗੋ, ਉਹ ਵੀ ਪੁਆਇੰਟ ਛੱਡਿਆ ਆਪਾਂ ਨੇ, ਜਾਂ ਕੋਈ ਹੈਂਡ ਹੈਂਡ ਸ਼ਾਵਰ ਜਾਂ ਹਾਂ, ਉਹਨੂੰ ਉਹ ਕੁਛ ਹੋਰ ਹੀ ਕਹਿ ਰਹੇ ਸੀਗੇ, ਪਤਾ ਨਹੀਂ ਕੀ ਹੈਲਥ ਵਾਸ਼ਟ।
ਹਾਂਜੀ ਹਾਂ, ਹੈਂਡ ਸ਼ਾਵਰ। ਹਾਂ ਹਾਂ, ਉਹ ਹੁੰਦਾ, ਉਹਨੂੰ ਹੈਲਥ ਫੋਸਟ ਕਹਿੰਦੇ ਨੇ।
ਹਾਂ
ਹੈਂਡ ਸ਼ਾਵਰ ਨਹਾਉਣ ਵਾਸਤੇ ਹੁੰਦਾ, ਹੈਲਥ ਸੀਟ ਵਾਸਤੇ ਹੁੰਦਾ।
ਹਾਂ, ਨਵੀਂ ਨਵੀਂ ਗੱਲਾਂ ਪਤਾ ਲੱਗ ਰਹੀਆਂ ਸਾਨੂੰ, ਇਹ ਚੀਜ਼ਾਂ ਦਾ ਬਿਲਕੁਲ ਨਹੀਂ ਪਤਾ।
ਹੋਈ ਕਿਵੇਂ
ਉਹ ਕਹਿੰਦਾ ਵੀ ਆਹ ਚੀਜ਼ ਲੱਗੋ, ਉਹ ਦੇਖੋ ਕਿੰਨਾ ਘੈਂਟ ਹੈ। ਇੱਥੇ ਹੁਣ ਕੁਛ ਕਰਨ ਦੀ ਲੋੜ ਨਹੀਂ ਇਹ 'ਚ,
ਬਸ ਇਹਦੇ ਉੱਤੇ ਪਲੇਟ ਚੜ ਜੂ ਜੀ ਜਦੋਂ ਟਾਇਲ ਲੱਗ ਗਈ।
ਬਸ। ਤਾਂ
ਓਪਨ ਕਲੋਜ਼ ਲਿਖਿਆ ਹੋਇਆ, ਪਾਣੀ ਵਾਧਾ ਘਟਦਾ ਸਾਰਾ ਹੈ ਜੀ।
ਇਹਦੇ ਵਿੱਚ ਲੱਗੂਗਾ ਉਹ ਡਿਵਾਈਡਰ,
ਹਾਂਜੀ ਹਾਂ, ਇਹਦੇ ਉੱਤੇ ਵੀ ਹੈਂਡਲ ਚੜਨਗੇ ਆ ਕੇ, ਇਹਦਾ ਸਮਾਨ ਆਊਗਾ ਜੀ।
ਇਹਦੇ ਚੜਨਗੇ, ਉਹ ਉਹ 'ਤੇ ਤਾਂ ਨਹੀਂ ਚੜਦਾ?
ਉਹਦੇ ਉੱਤੇ ਕੱਲੀ ਪਲੇਟ ਚੜੂ ਜੀ ਬਸ ਲਿਆ ਕੇ।
ਅੱਛਾ, ਬਸ।
ਪਲੇਟ ਆਪਣੀ ਆਈ ਪਈ ਹੈਗੀ, ਉੱਧਰ ਸਮਾਨ ਚ ਪਈ ਹੈਗੀ, ਆਹ ਤਾਂ ਕੰਪਲੀਟ ਹੀ ਆਉਂਦਾ।
ਅੱਛਾ, ਬਸ ਤੂੰ ਜਿਹੜਾ ਲਿਖਵਾ ਦੇਂਗਾ ਉਹ ਲੈ ਆਊਂਗਾ ਸਮਾਨ, ਹੋਰ ਕੀ ਹੈ।
ਐਲ ਹੋ ਗਈ।
ਸਹੀ ਹੈ।
ਇਹ ਚੀਜ਼ ਵੀ ਟਾਈਮ ਲੈਂਦੀ ਹੈ ਨਾ।
ਬਹੁਤ ਆਹ ਤਿੰਨ ਵਾਰੀਆਂ ਚ ਸੈਟਿੰਗ ਹੁੰਦੀ ਹੈ ਜੀ ਇਹਦੀ।
ਅੱਛਾ, ਕੇਰਾ ਤਾਂ ਆਪਾਂ ਨੇ ਮੇਨ ਜਿਹੜੀ ਹਨਾ ਉਹ ਪੈਪ ਆ, ਹੁਣ ਆਹ ਪਾਣੀ ਵਾਲੀ ਪੈਪ ਆ।
ਹਾਂ, ਜਦੋਂ ਫਿਟਿੰਗ। ਹੁਣ ਲਾ
ਹੁਣ ਆਪਾਂ ਪਹਿਲਾਂ ਪੈਪ ਲਾ ਦਾਂਗੇ, ਫਿਰ ਉਹਨੂੰ ਕੱਢ ਦਾਂਗੇ ਬਾਹਰ, ਇੱਦਾਂ ਹੀ।
ਹਾਂਜੀ ਹਾਂ, ਸੀਟ ਨੂੰ ਬਾਹਰ ਕੱਢ ਦਾਂਗੇ, ਬਾਅਦ ਚੋਂ ਟਾਇਲ ਲੱਗ ਜੂਗੀ।
ਹਾਂ।
ਟਾਇਲ ਲਾ ਕੇ ਜਦੋਂ ਟਾਇਲ ਲਾ ਫਿੱਟ ਹੋ ਗਈ, ਦੋ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਸੁੱਕ ਗਿਆ, ਉਸ ਤੋਂ ਬਾਅਦ ਸੀਟ ਕੱਸੀ ਜਾਊ।
ਹੂੰ ਹੂੰ
ਪਾਈ ਜਾ ਕਰ ਲਓ।
ਚਲੋ ਵਧੀਆ, ਅੱਜ ਮੈਂ ਛੁੱਟੀ ਕਰਾ ਲਈ ਆਪਣੀ ਨਾਲ, ਆਹ ਚੀਜ਼ਾਂ ਦੇਖ ਲਈਆਂ ਵੀ ਇਹਦੀ ਸੈਟਿੰਗ ਕਿਵੇਂ ਹੁੰਦੀ ਹੈ। ਨਹੀਂ ਬਸ ਬੰਦਾ ਸੋਚੀ ਜਾਂਦਾ ਕਿ ਕਿਵੇਂ ਹੁੰਦਾ ਹੋਣਾ, ਕਿਵੇਂ ਨਹੀਂ ਹੁੰਦਾ ਹੋਣਾ ਕੰਮ ਇਹ।
ਫਿਰ ਪਤਾ ਲੱਗ ਜਾਂਦਾ ਵੀ ਮਿਸਤਰੀ ਕਿੰਨੇ ਕੁ ਔਖੇ ਹੁੰਦੇ ਨੇ।
ਹਾਂ, ਸਹੀ ਗੱਲ ਹੈ।
ਪਲੇਟ ਕੱਢੋ ਪੈਰ ਥੱਲੇ, ਪਲੇਟ ਕੱਢੋ।
ਇੰਨਾ ਕੁ ਵੀ ਵੱਢਣਾ ਪੈਣਾ ਹੈ ਆਪਾਂ ਨੂੰ। ਸਾਡੇ ਸਾਡੇ ਵਰਗਾ ਹੁੰਦਾ ਜੱਟੂ ਸੌਦਾ, ਕਹਿੰਦਾ ਪਾ ਦੇ, ਕੋਈ ਨਹੀਂ ਹੁੰਦਾ, ਕਿਹੜਾ ਵੱਢੂ।
ਹਾਂਜੀ, ਬਸ ਹੁਣ ਸਿੱਧਾ ਕਰ, ਮਗਰ ਦੀ ਹੱਥ ਰੱਖੀ ਹੋਈ। ਇੱਕ ਮਿੰਟ ਕਰਾਂ ਬਾਹਰ ਖਿੱਚ ਦੇ ਕੇ ਚੱਕ ਦੇ।
ਦੇਖ, ਥੋੜੀ ਨੀਵੀਂ ਕਰੋ ਬਸ।
ਹੁਣ ਮਾੜਾ ਜਿਹਾ ਹੱਥ ਲੇਵਲ ਕਰਕੇ ਦੇਖ ਲੈ ਤੇ।
ਆਹ ਸਹੀ
ਹੈਂ,
ਸਹੀ ਹੈ ਲੈਵਲ।
ਓਕੇ।
ਸਹੀ ਹੈ ਜੀ ਬਸ।
ਆ ਗਏ।
ਇਹ ਰੱਖਣ ਨੂੰ ਥੋੜੀ ਹੈ, ਇੱਥੇ ਤਾਂ ਚਮਚਿਆਂ ਵਾਲਾ ਸੈੱਟ ਆਊਗਾ।
ਹਾਂ, ਤੇ ਇਹਦੇ ਵਿੱਚ ਚਮਚੇ ਵਾਲਾ ਵੀ ਆ ਸਕਦਾ, ਚਾਰ ਵਾਲਾ ਵਿੱਚ, ਨਾਲ ਥੱਲੇ ਟੇਬਲ ਤੇ ਦਾਗ ਨਹੀਂ ਲੱਗਦਾ।
ਟੇਬਲ ਤੇ ਤੇ ਉਹ ਲਿਆਵਾਂਗੇ, ਡਾਈਨਿੰਗ ਦਾ ਕੱਪੜਾ ਲਿਆਵਾਂਗੇ ਇਹਦਾ, ਟੇਬਲ ਦਾ।
ਹੋਰ।
ਇਹਦਾ ਕੱਪੜਾ ਆਊਗਾ।
ਟਰਾਂਸਪੇਰੈਂਟ ਜਿਹਾ ਨਹੀਂ ਹੁੰਦਾ ਜਦੋਂ।
ਵਰਸਾਚੀ ਵੀ ਦਿਖਣਾ ਚਾਹੀਦਾ ਨਾ ਜਿਹੜਾ ਲੋਗੋ।
ਕਿੱਥੇ ਲਿਖਿਆ ਵਰਸਾਚੇ?
ਇਹ ਲੋਗੋ ਹੈ, ਬ੍ਰਾਂਡ ਹੈ ਇਹ, ਹਨਾ ਦਮਨ? ਵਰਸਾਚੇ ਉਹ ਹੈ ਮਤਲਬ ਇਹ। ਲਓ ਜੀ, ਡਾਈਨਿੰਗ ਟੇਬਲ ਫਿੱਟ ਹੋ ਚੁੱਕਿਆ ਆਪਣਾ, ਮੈਂ ਦੂਰੋਂ ਦਿਖਾਨੀ ਆ।
ਕੰਟਰਾਸਟ ਕਰ ਲੈਣਾ ਪੀਲੇ ਰੰਗ ਦੀ ਕੁਰਸੀ।
ਆਹੋ, ਪੀਲੇ ਰੰਗ ਦੇ। ਨਹੀਂ, ਟੇਬਲ ਚੇਂਜ ਕਰਾਇਆ, ਟੇਬਲ ਇਹਦੇ ਨਾਲ ਹੋਰ ਸੀ ਕੁਰਸੀਆਂ ਨਾਲ।
ਹੂੰ।
ਅਸੀਂ ਆਹ ਚੇਂਜ ਕਰਾਇਆ, ਮਤਲਬ ਉਹਦੇ ਅੰਦਰ ਅੰਦਰ ਦਾ ਜਿਹੜੀ ਚੀਜ਼ ਸੀ ਨਾ, ਉਹ ਹੈਗੀ ਸੀ ਵਾਈਟ ਤੇ ਗੋਲਡਨ ਜੀ, ਉਹ ਚੇਂਜ ਕਰਵਾ ਕੇ ਅਸੀਂ ਆਹ ਦੂਸਰੇ ਡਾਈਨਿੰਗ ਟੇਬਲ ਦਾ ਸ਼ੀਸ਼ਾ ਰਖਾਇਆ।
ਹੂੰ।
ਉਹਦੀਆਂ ਲੱਤਾਂ ਹੋਰ ਸੀ, ਇਹਦੀਆਂ ਲੱਤਾਂ ਜੀਆਂ ਗੋਲ ਨੇ।
ਲਓ ਜੀ ਬਾਈ ਜੀ, ਇਸ ਟਾਈਮ ਪੌਣੇ ਗਿਆਰਾਂ ਹੋ ਗਏ ਨੇ ਤੇ ਤੁਸੀਂ ਦੇਖੋ ਵੀ ਆਪਾਂ ਕਹਿ ਦਿੰਦੇ ਆ ਵੀ ਆਪਣੇ ਪੰਜਾਬੀਆਂ ਨੂੰ ਮੌਕਾ ਦਿਓ, ਤੇ ਆਪਾਂ ਬਈਏ ਲਾ ਰਹੇ ਹਾਂ। ਪੌਣੇ ਗਿਆਰਾਂ ਟਾਈਮ ਹੋ ਗਿਆ। ਬਈਆਂ ਨੂੰ ਇੱਕ ਵਾਰ ਕਿਹਾ, ਹੱਸ ਕੇ ਕੰਮ ਤੇ ਲੱਗ ਗਏ। ਆ ਅੱਛਾ ਵੱਡੀ ਮੋਟੀ ਆਹ ਸਾਡੇ ਪੰਜਾਬੀ ਬੰਦੇ ਦਾ ਕੰਮ ਸੀਗਾ। ਇਹ ਪੰਜਾਬੀ ਬੰਦਾ ਇੱਥੇ ਛੱਡ ਕੇ ਚਲਾ ਗਿਆ, ਉਹ ਦੁਬਾਰਾ ਗੇੜਾ ਨਹੀਂ ਮਾਰਿਆ। ਅੱਜ ਦੇਖੋ, ਆਹ ਪ੍ਰਵਾਸੀ ਆਏ ਹੋਏ ਨੇ ਆਪਣੇ ਕੋਲ, ਠੀਕ ਹੈ ਜੀ। ਇਹ ਵਿਚਾਰਿਆਂ ਨੇ ਅੱਜ ਸਾਰਾ ਸਾਡਾ ਜਿਹੜਾ ਕੰਮ ਹੈ ਇਹ ਅੱਜ ਨੱਕੀ ਕਰ ਰਹੇ ਨੇ। ਦੇਖੋ, ਇਹ ਇਸ ਟਾਈਮ ਟਾਈਮ ਦੇਖਿਆ ਹੋਣਾ ਤੁਸੀਂ, ਪੌਣੇ ਗਿਆਰਾਂ ਦਾ ਟਾਈਮ ਹੈ, ਗਿਆਰਾਂ ਵੱਜ ਗਏ ਨੇ। ਆਹ ਮੁੰਡਾ ਦੇਖੋ ਪਾਣੀ ਖੜਦਾ ਸੀਗਾ, ਇਹ ਤੋਂ ਦੋ ਟਾਈਲਾਂ ਪਟਾ ਕੇ ਆਪਣੇ ਦੁਬਾਰਾ ਕਰਾਈਆਂ ਨੇ, ਉਹ ਦੇਖੋ। ਤੇ ਮਤਲਬ ਇਹ ਬੰਦੇ ਕਿੰਨੇ ਮਿਹਨਤੀ ਨੇ। ਇਹਨਾਂ ਦਾ ਕੰਮ ਦੇਖੋ, ਇਹ ਕੰਮ ਬਹੁਤ ਵਧੀਆ ਕਰਦੇ ਨੇ। ਇਹ ਕੰਮ ਦੀ ਕੋਈ ਕੰਮ ਦੇ ਵਿੱਚ ਇਹਨਾਂ ਦੀ ਕੋਈ ਦਿੱਕਤ ਨਹੀਂ ਹੈਗੀ। ਪੌਣੇ ਗਿਆਰਾਂ ਹੋਏ ਪਏ ਨੇ, ਰੋਟੀ ਨਹੀਂ ਖਾਧੀ ਇਹਨਾਂ ਨੇ। ਬਾਕੀ ਇਹਨਾਂ ਦੇ ਹੁਣ ਮਾਨਤਾਨ ਜਿਹੜਾ ਹੈਗਾ ਉਹ ਆਪਾਂ ਕਰਦੇ ਹਾਂ, ਕਿਉਂਕਿ ਕੰਮ ਇਹਨਾਂ ਨੇ ਕੀਤਾ ਹੈ। ਇੱਕ ਵਾਰ ਕਹੇ ਤੋਂ ਕੀਤਾ, ਐ ਨਹੀਂ ਹੈਗਾ ਕਿ ਇੱਕ ਵਾਰ ਕਹੇ ਤੋਂ ਕੀਤਾ, ਐ ਨਹੀਂ ਹੈਗਾ ਵੀ ਆਪਾਂ ਨੇ ਕੋਈ ਤਰਲੇ ਕੀਤੇ ਨੇ। ਉਹ ਆਪਣੇ ਜਿਹਦੇ ਪੰਜਾਬੀ ਬੰਦੇ ਤੋਂ, ਆਪਣੇ ਪਿੰਡ ਦੇ ਬੰਦੇ ਤੋਂ ਲਵਾਇਆ, ਉਹਦੇ ਤਰਲੇ ਕਰਦੇ ਰਹੇ, ਉਹ ਦੁਬਾਰਾ ਮੁੜ ਕੇ ਨਹੀਂ ਆਇਆ। ਇਹ ਵੀਡੀਓ ਬਣਾਉਣੀ ਪੈ ਗਈ ਵੀ ਇਹ ਇਹਨਾਂ ਦਾ ਕੰਮ ਦੇਖੋ ਤੁਸੀਂ, ਮਿੰਟੋ ਮਿੰਟੀ ਇਹਨਾਂ ਨੇ ਕੰਮ ਨਿਬੇੜਤਾ, ਪੌਣੇ ਗਿਆਰਾਂ ਹੋਏ ਪਏ ਨੇ। ਲਓ ਜੀ, ਹੁਣ ਇਹ ਚੈੱਕ ਕਰਾਉਣ ਲੱਗੇ ਨੇ। ਆਹ ਦੇਖੋ ਜਾਲੀ, ਦੇਖੋ ਕਿੰਨੇ ਪਿਆਰ ਨਾਲ ਲਾਈ ਆ। ਤੁਹਾਨੂੰ ਮੈਂ ਜਿਹੜੇ ਪੰਜਾਬੀ ਬੰਦੇ ਦੀ ਜਾਲੀ ਆ ਉਹ ਦਿਖਾਊਂਗਾ, ਉਹਨੇ ਕਿਵੇਂ ਕਿਹੜੇ ਹਿਸਾਬ ਨਾਲ ਲਾਈ ਹੋਈ ਆ ਉਹਨੇ ਜਾਲੀ। ਜਾਂਦਾ ਬੱਚੇ ਪਾਣੀ ਹੂੰ। ਲਓ ਜੀ, ਦੇਖੋ ਪਾਣੀ ਜਾਣ ਲੱਗ ਪਿਆ।
ਪਾਣੀ ਦੇਖੋ ਜਾਣ ਲੱਗ ਪਿਆ।
ਭੱਜ ਜਾਂਦਾ ਪਾਣੀ।
ਹੂੰ, ਭੱਜਿਆ ਜਾਂਦਾ। ਇਹ ਤਾਂ ਹੈਗਾ ਇਹਨਾਂ ਦਾ ਕੰਮ। ਹੁਣ ਤੁਹਾਨੂੰ ਆਪਣੇ ਵਾਲੇ ਬੰਦੇ ਦਿਖਾਊਂਗਾ, ਉੱਥੇ ਉਹ ਮਸ਼ੀਨ ਚੱਲ ਰਹੀ ਹੈ, ਕਟਰ ਚੱਲ ਰਿਹਾ, ਉਸ ਤੋਂ ਬਾਅਦ ਮੈਂ ਦਿਖਾਊਂਗਾ ਕਿ ਉਹਦਾ ਕੰਮ ਕੀ ਹੈ। ਆਹ ਦੇਖੋ, ਆਹ ਸਾਡੇ ਪੰਜਾਬੀ ਬੰਦਿਆਂ ਦਾ ਕੰਮ ਦੇਖ ਲਓ, ਪੰਜਾਬੀ ਮਿਸਤਰੀਆਂ ਦਾ। ਇਹ ਇਸ ਤਰ੍ਹਾਂ ਦਾ ਕੰਮ ਵੀ ਆਪਾਂ ਕਰ ਲੈਂਦੇ ਹੁੰਦੇ ਹਾਂ।
ਆਹ ਦੇਖ ਲਓ ਸਾਡੇ ਫਤਿਹ ਦੇ ਕੰਮ। ਨਹੀਂ ਤੇ ਚੰਗੀਆਂ ਗੱਲਾਂ ਨੇ ਕੋਈ। ਆ ਫਤਿਹ ਦੇ ਲਾ ਕਿੱਥੇ ਚੜਿਆ ਪਰਨੀਤ?
ਬੰਦਰ ਹੈਗਾ ਬੰਦਰ।
ਹਾਂ ਵਾਕਈ ਬੰਦਰ ਉੱਤੇ ਉੱਤੇ ਚੜ੍ਹਦੇ ਨੇ, ਫਤਿਹ ਚੜਿਆ ਹੋਇਆ ਉੱਪਰ, ਉਹ ਕਾਊਂਟਰ ਦੇ ਉੱਤੇ ਪਹੁੰਚਿਆ ਹੋਇਆ। ਤੇ ਇੱਧਰ ਪਰਨੀਤ ਸਾਡਾ ਬੈਠਾ ਰਿਸੈਪਸ਼ਨ ਤੇ। ਅੱਜ ਅਸੀਂ ਸਾਰੇ ਕੋਰੀਅਰ ਕੂਰੀਅਰ ਕੱਢਣ ਲੱਗੇ ਪਏ ਆ, ਸਾਰੀ ਤਿਆਰੀ ਕਰਨੀ ਹੈ ਜੋ ਵੀ ਹੈਗਾ। ਅੱਜ ਵੀਡੀਓ ਬਣਾਉਣੀ ਆ ਆਪਾਂ, ਕਾਫੀ ਸੂਟਾਂ ਦੀਆਂ ਵੀਡੀਓ ਨਹੀਂ ਬਣੀਆਂ, ਉਹ ਬਣਾ ਲਈਏ। ਹੈਲੋ, ਡਿੱਗ ਗਏ ਤੁਸੀਂ? ਕਿਸੇ ਕਰ ਦੋ।
ਟ੍ਰੈਂਪੋਲਿਨ ਤੇ ਰੱਖਿਆ ਟ੍ਰੈਂਪੋਲਿਨ।
ਹੈਂ
ਐ ਤਾਂ ਹੈ ਮੈਂ ਐ ਤਾਂ ਬੂਫਰ ਦਾ ਕਾਰਡ ਹੀ ਬਣਿਆ ਪਿਆ ਸਾਡਾ।
ਕੀ? ਹਾਂ ਹਾਂ, ਉੱਥੇ ਗਏ ਨਹੀਂ ਹੈਗੇ ਨਾ, ਫਿਰ ਕਦੋਂ ਜਾਣਾ?
ਗਏ ਨੀ। ਬਸ ਚੱਲ ਜਾਏ, ਕੋਈ ਨਹੀਂ।
ਹਾਏ, ਫਿਰ ਤੁਸੀਂ ਤੇ ਦਮੂ ਰਹੋ ਬਸ, ਫਤਿਹ ਤਾਂ ਜਾ ਆਇਆ।
ਹਾਂ, ਬਸ ਦੋ ਜਣੇ ਸਾਡਾ।
ਫਤਿਹ
ਮੈਂ ਮੈਂ ਬਸ ਪਾਪਾ ਲੇਟ ਹੋਇਆ, ਤੁਸੀਂ ਜਾਣਾ। ਮੈਂ ਬਾਬਾ ਹਜੇ ਹੋਰ ਗੇਮਾਂ ਖੇਡ।
ਨਹੀਂ ਨਹੀਂ, ਹੋ ਗਿਆ, ਹੋ ਗਿਆ, ਬਸ ਹੋ ਗਿਆ।
ਨਹੀਂ ਬਈ, ਮੈਂ ਹੋਰ ਗੇਮਾਂ ਖੇਡਣੀਆਂ ਸੀ ਵੀ ਬੱਚੀਆਂ ਦੇ ਦੇ।
ਹਾਂ ਬਚੀਆਂ ਹੀ ਕਹਿੰਦਾ ਮੇਰੀਆਂ ਅਜੇ।
ਹੋ ਗਈ ਹੈਗੀ।
ਬੱਚੀਆਂ ਸੀ ਤੁਸੀਂ, ਤੁਹਾਡੇ ਕਰਕੇ ਮੈਂ ਆ ਗਿਆ।